ਗਰੀਬ।
ਭਾਈ, ਤੁਹਾਨੂੰ ਗਰੀਬ ਕਹਿ ਗਿਆ ਯਾਰ।
ਉਹ ਨਹੀਂ ਵੀਰੇ, ਮੈਨੂੰ ਨਹੀਂ ਕਿਹਾ ਉਹਨੇ। ਨਾਲੇ ਆਪਾਂ ਨੂੰ ਜਾਣਦਾ ਹੀ ਨਹੀਂ, ਆਪਾਂ ਨੂੰ ਕਿਉਂ ਗਰੀਬ ਕਹੂਗਾ ਉਹ ਯਾਰ? ਤੈਨੂੰ ਮੈਂ ਕਿਸੇ ਤਰ੍ਹਾਂ ਤੋਂ ਗਰੀਬ ਲੱਗਦਾ?
ਨਹੀਂ ਯਾਰ, ਪਰ ਬੋਲ ਕੇ ਗਿਆ ਭਾਜੀ ਯਾਰ, ਉਹ ਦੇਖੋ ਤੁਸੀਂ।
ਉਹ ਨਹੀਂ, ਭੁਲੇਖਾ ਲੱਗਿਆ ਤੈਨੂੰ, ਛੱਡ ਉਹਨੂੰ, ਜਾਣ ਦੇ।
ਛੋਟਾ ਚੈੱਕ ਦਿਖਾਈ ਯਾਰ। ਆਹ ਠੀਕ ਲੱਗ ਰਿਹਾ ਯਾਰ ਮੈਨੂੰ।
ਛੋਟੇ ਵੀਰ, ਜੀਨ ਦੀਆਂ ਪੈਂਟਾਂ ਦਿਖਾਈ।
ਇੱਕ ਮਿੰਟ ਰੁਕਿਓ ਭਾਜੀ, ਪਹਿਲਾਂ ਇਹਨਾਂ ਨੂੰ ਦਿਖਾ ਲਓ।
ਕੋਈ ਗੱਲ ਨੀ।
ਕੋਈ ਨਾ ਬਾਈ, ਇਹਨਾਂ ਨੂੰ ਦਿਖਾ ਦੇ, ਮੈਂ ਬਾਅਦ ਚ ਆ ਜਾਊਂਗਾ।
ਗਰੀਬ।
ਉਹ ਯਾਰ ਗਰੀਬ ਕਿਉਂ ਕਹੀ ਜਾਂਦਾ? ਮੈਂ ਸਵੇਰੇ ਉੱਥੇ ਲੈਮਨ ਪੀ ਰਿਹਾ ਸੀਗਾ, ਉਦੋਂ ਵੀ ਗਰੀਬ ਕਹਿ ਕੇ ਲੰਘ ਗਿਆ, ਹੁਣ ਵੀ ਗਰੀਬ ਕਹਿ ਕੇ ਲੰਘ ਗਿਆ ਮੈਨੂੰ ਯਾਰ।
ਕੋਈ ਗੱਲ ਤਾਂ ਨਹੀਂ ਹੋਈ ਆਪਣੀ ਇਹਦੇ ਨਾਲ?
ਨਹੀਂ ਯਾਰ, ਮੈਂ ਤਾਂ ਦੇਖਿਆ ਸਵੇਰੇ ਤੇ ਹੁਣ ਦੇਖਿਆ ਇਹਨੂੰ, ਮੈਂ ਤਾਂ ਜਾਣਦਾ ਵੀ ਨਹੀਂ ਇਹਨੂੰ।
ਯਾਰ, ਐਵੇਂ ਥੋੜੀ ਗਰੀਬ ਕਹਿ ਸਕਦਾ ਤੈਨੂੰ ਯਾਰ ਉਹ।
ਗਰੀਬ।
ਕੌਣ ਆ ਯਾਰ ਇਹ?
ਓਏ, ਕੀ ਗਰੀਬ ਗਰੀਬ ਲਾਈ ਸਵੇਰ ਦੀ ਤੂੰ ਆ? ਮੈਂ ਤੈਨੂੰ ਸਵੇਰ ਦਾ ਦੇਖੀ ਜਾਂਦਾ, ਗਰੀਬ ਗਰੀਬ ਕਰੀ ਜਾਂਦਾ। ਤੈਨੂੰ ਪਤਾ ਮੈਂ ਕੌਣ ਆ?
ਗਰੀਬ।
ਚਲਾ ਤੈਨੂੰ ਦਿਖਾਵਾਂ ਮੈਂ ਗਰੀਬ ਆ ਜਾਂ ਕੌਣ ਆ। ਚਲਾ ਚਲਾ ਦਿਖਾਵਾਂ ਤੈਨੂੰ। ਚੱਲ ਬੈਠ ਪਿੱਛੇ, ਚੱਲ ਬਹਿ ਪਿੱਛੇ ਬਹਿ, ਚੱਲ ਆ ਬਾਹਰ ਜਰਾ, ਤੈਨੂੰ ਦੱਸਾਂ ਮੇਰੇ ਕੋਲ ਕੀ ਕੀ ਆ। ਆ ਜਾ ਬਾਹਰ। ਆ ਕੋਠੀਆਂ ਦੇਖ ਰਹੇ ਆ ਦੋਨੋਂ? ਇਹ ਦੋਨੋਂ ਮੇਰੀਆਂ। ਇਹ ਗੱਡੀ ਖੜੀ ਆ, ਇਹ ਖੜੀਆਂ, ਇਹ ਸਾਰੀਆਂ ਗੱਡੀਆਂ ਮੇਰੀਆਂ ਨੇ। ਤੂੰ ਗਰੀਬ ਗਰੀਬ ਕਹੀ ਜਾਂਦਾ ਮੈਨੂੰ।
ਅੱਛਾ, ਇਹ ਦੋਨੋਂ ਕੋਠੀਆਂ ਤੁਹਾਡੀਆਂ ਨੇ?
ਹਾਂਜੀ।
ਆਹ ਕਾਰਾਂ ਵੀ ਤੁਹਾਡੀਆਂ ਨੇ, ਹੈਂ?
ਉਹ ਵੀਰੇ, ਤੈਨੂੰ ਇੱਕ ਵਾਰੀ ਦੱਸਤਾ ਨਾ, ਸਾਰੀਆਂ ਕਾਰਾਂ ਮੇਰੀਆਂ ਨੇ। ਮੈਂ ਇੱਥੇ ਦਾ ਰਈਸ ਬੰਦਾ ਵਾਂ, ਜਿਹਨੂੰ ਮਰਜ਼ੀ ਪੁੱਛ ਲੈ ਮੇਰੇ ਬਾਰੇ।
ਤੁਸੀਂ ਤਾਂ ਪਰ ਬਾਈ ਹੈ ਤੁਸੀਂ ਗਰੀਬ ਹੀ। ਕਿਉਂ ਬਾਈ ਜੀ?
ਭਾਜੀ, ਕਿਹੜੇ ਪਾਸੇ ਗਰੀਬ ਲੱਗੇ ਤੁਹਾਨੂੰ ਯਾਰ? ਇੰਨੀਆਂ ਗੱਡੀਆਂ ਖੜੀਆਂ, ਦੋ ਕੋਠੀਆਂ, ਕਿਹੜੇ ਪਾਸੇ ਤੁਹਾਨੂੰ ਗਰੀਬ ਲੱਗਦਾ ਪਿਆ ਯਾਰ?
ਆਓ ਜਰਾ ਦੱਸਾਂ।
ਕਿੱਥੇ ਵੀਰੇ?
ਆਓ ਤਾਂ ਸਹੀ।
ਚਲੋ।
ਵੀਰ, ਆਓ ਕੌਣ ਆ?
ਫਾਦਰ ਸਾਹਿਬ ਨੇ ਮੇਰੇ। ਤੁਸੀਂ ਕੀ ਲੈਣਾ ਵੀਰੇ ਪੁੱਛ ਕੇ?
ਬਾਈ, ਲੈਣਾ ਦੇਣਾ ਤਾਂ ਮੈਂ ਕੁਛ ਨਹੀਂ, ਆਹੀ ਗਰੀਬੀ ਹੁੰਦੀ ਆ।
ਤੁਸੀਂ ਮੈਨੂੰ ਦਿਖਾਇਆ ਤੁਹਾਡੀਆਂ ਦੋ ਕੋਠੀਆਂ ਨੇ, ਕਾਰਾਂ ਨੇ, ਹੈਂ? ਉਹ ਜਿਹੜੇ ਬਜ਼ੁਰਗ ਨੇ, ਤੁਹਾਡੇ ਫਾਦਰ ਸਾਹਿਬ ਨੇ ਨਾ, ਸਾਰਾ ਦਿਨ ਪਾਰਕ 'ਚ ਬੈਠੇ ਰਹਿੰਦੇ ਆ।
ਹਾਂਜੀ।
ਤੁਹਾਡਾ ਨਵਾਂ ਗਵਾਂਢੀ ਆ, ਉਹ ਸਾਹਮਣੇ ਕੋਠੀ ਆ ਮੇਰੀ। ਸਵੇਰੇ 5 ਵਜੇ ਵਿਚਾਰੇ ਆ ਜਾਂਦੇ ਆ ਤੇ ਰਾਤ ਨੂੰ 12 ਵਜੇ ਉੱਠਦੇ ਆ।
ਉਹ ਵੀਰੇ, ਮੈਂ ਉਹਨਾਂ ਨੂੰ ਕਿੰਨੀ ਵਾਰੀ ਕਿਹਾ ਵੀ ਕਮਰੇ 'ਚ ਬੈਠਿਆ ਕਰੋ। ਮੈਂ LED ਵੀ ਲਵਾ ਕੇ ਦਿੱਤੀ ਹੈ, ਮੈਂ ਕਿਹਾ ਕਮਰੇ 'ਚ ਬਹਿ ਕੇ ਪਾਠ ਸੁਣਿਆ ਕਰੋ। ਉਹ ਨਹੀਂ ਬਹਿੰਦੇ, ਉਹ ਆਪੇ ਆ ਜਾਂਦੇ, ਇਹਦੇ 'ਚ ਮੇਰਾ ਕੀ ਕਸੂਰ ਹੈ ਯਾਰ?
ਕਦੀ ਉਹਨਾਂ ਨੂੰ ਇਹ ਕਿਹਾ ਕਿ ਬਾਬਾ ਜੀ, ਮੈਂ ਤੁਹਾਡੇ ਕੋਲੇ ਬਹਿਣਾ, ਤੁਹਾਡੇ ਨਾਲ ਗੱਲ ਕਰਦਾ, ਤੁਹਾਡਾ ਦੁੱਖ ਸੁੱਖ ਸੁਣਦਾ? ਪੁੱਛਿਆ ਕਦੇ ਕਿ ਨਾਮ ਦਾ ਹੀ ਪਿਓ ਆ, ਸਵੇਰੇ ਆ ਕੇ ਪਾਰਕ 'ਚ ਬਹਿ ਜਾਵੇ, ਕੋਈ ਖਾਣਾ ਨਹੀਂ ਪੀਣਾ ਨਹੀਂ, ਇੱਕ ਪਾਣੀ ਦੀ ਬੋਤਲ ਰੱਖਤੀ, ਪੀ ਜਾਵੇ ਤੇ ਜੀ ਜਾਵੇ। ਵੀਰੇ, ਪਿਓ ਆ ਉਹ, ਦੁਨੀਆ ਤੇ ਕੋਈ ਬੰਦਾ ਨਹੀਂ ਉਹਦੇ ਨਾਲ ਦਾ, ਉਹੀ ਹੈ ਸਭ ਕੁਝ। ਉਸ ਤੋਂ ਬਾਅਦ ਕਿਸੇ ਨੇ ਨਹੀਂ ਪੁੱਛਣਾ ਤੁਹਾਨੂੰ। ਸਮਝ ਰਹੇ ਹੋ ਮੇਰੀ ਗੱਲ? ਉਹਨੇ ਹੀ ਤੁਹਾਨੂੰ ਪੜ੍ਹਾਇਆ ਲਿਖਾਇਆ, ਵੱਡਿਆਂ ਕੀਤਾ, ਈਵਨ ਕਿ ਤੁਹਾਨੂੰ ਤੁਰਨਾ ਵੀ ਉਹਨਾਂ ਨੇ ਸਿਖਾਇਆ।
ਉਹ ਵੀਰੇ, ਸਾਰੇ ਮਾਪੇ ਹੀ ਕਰਦੇ ਨੇ। ਉਹਨਾਂ ਨੇ ਮੈਨੂੰ ਪੜ੍ਹਾਇਆ ਲਿਖਾਇਆ, ਕੋਈ ਅਹਿਸਾਨ ਨਹੀਂ ਕੀਤਾ। ਤੁਰਨਾ ਸਾਰੇ ਮਾਪੇ ਹੀ ਸਿਖਾਉਂਦੇ ਨੇ ਵੀਰੇ। ਅਸੀਂ ਵੀ ਆਪਣੇ ਬੱਚਿਆਂ ਨੂੰ ਉਂਗਲ ਫੜ ਕੇ ਤੁਰਨਾ ਸਿਖਾਇਆ ਵੀਰੇ।
ਕਾਸ਼ ਉਹਨਾਂ ਨੇ ਨਾ ਛੋਟੇ ਹੁੰਦੇ ਹੀ ਇਹ ਗੱਲ ਸੋਚ ਲਈ ਹੁੰਦੀ ਕਿ ਬੁਢਾਪੇ 'ਚ ਆਹ ਦਿਨ ਦੇਖਣੇ ਪੈਣਗੇ ਤੇ ਨਾ ਅਹਿਸਾਨ ਕਰਦੇ ਤੁਹਾਡੇ ਤੇ ਉਹ।
ਵੀਰੇ, ਕਾਹਦਾ ਅਹਿਸਾਨ ਯਾਰ? ਤੁਸੀਂ ਅਹਿਸਾਨ ਅਹਿਸਾਨ ਕਰੀ ਜਾਂਦੇ ਹੋ, ਬੱਚਿਆਂ ਉੱਤੇ ਅਹਿਸਾਨ ਨਹੀਂ ਹੁੰਦਾ ਵੀਰੇ।
ਕੱਲ੍ਹ ਨੂੰ ਤੁਹਾਡੇ ਬੱਚੇ ਵੀ ਵੱਡੇ ਹੋ ਰਹੇ ਨੇ, ਵੱਡੇ ਹੋਣਗੇ, ਤੁਹਾਨੂੰ ਵੀ ਪਾਰਕਾਂ 'ਚ ਬਿਠਾਣਗੇ, ਕਿਹੋ ਜਿਹਾ ਫੀਲ ਹੋਊਗਾ? ਤੁਸੀਂ ਵੀ ਬੋਝ ਬਣੋਗੇ ਆਪਣੇ ਘਰਦਿਆਂ ਤੇ। ਨਾ ਖਾਣਾ ਪੁੱਛਿਆ ਕਰਨਗੇ, ਨਾ ਪੀਣਾ ਪੁੱਛਿਆ ਕਰਨਗੇ, ਕੀ ਬੀਤੂਗੀ ਤੁਹਾਡੇ ਤੇ? ਕਦੇ ਉਹਨਾਂ ਵਾਲੀ ਸਿਚੁਏਸ਼ਨ ਨੂੰ ਨਾ ਆਪਣੇ ਤੇ ਲੈ ਕੇ ਦੇਖੋ। ਤੁਸੀਂ ਮੈਨੂੰ ਇਹ ਦੱਸੋ, ਆਖਰੀ ਵਾਰ ਕਦੋਂ ਆਪਣੇ ਪਿਓ ਨਾਲ ਬੈਠੇ ਸੀ, ਦੋ ਗੱਲਾਂ ਸਾਂਝੀਆਂ ਕੀਤੀਆਂ ਸੀ?
ਬੜਾ ਟਾਈਮ ਹੋ ਗਿਆ ਵੀਰੇ।
ਫੇਰ ਉਹਨਾਂ ਦਾ ਨਹੀਂ ਦਿਲ ਕਰਦਾ ਆਪਣੇ ਮੁੰਡੇ ਨਾਲ ਮੈਂ ਗੱਲਾਂ ਮਾਰਾਂ? ਹੈਂ? ਤੁਸੀਂ ਕਹਿੰਦੇ ਹੋ ਮੈਂ ਉਹਨਾਂ ਨੂੰ ਘਰ ਲੈ ਕੇ ਦਿੱਤਾ, LED ਲੈ ਕੇ ਦਿੱਤੀ ਆ, ਕੰਧਾਂ ਖਾਂਦੀਆਂ ਹੋਣੀਆਂ, ਵਿਚਾਰਾ ਤਾਂ ਬਾਹਰ ਬੈਠਾ ਉਹ।
ਚਲੋ ਵੀਰੇ, ਅੱਗੇ ਤੋਂ ਮੈਂ ਧਿਆਨ ਰੱਖੂੰਗਾ ਇਸ ਗੱਲ ਦਾ। ਮੈਂ ਉਹਨਾਂ ਨੂੰ ਟਾਈਮ ਦਊਂਗਾ, ਮੈਂ ਉਹਨਾਂ ਨਾਲ ਆਪ ਬੈਠਿਆ ਕਰੂੰਗਾ ਵੀਰੇ।
ਵੀਰੇ, ਵੈਸੇ ਮੇਰਾ ਇੰਨਾ ਹੱਕ ਨਹੀਂ ਬਣਦਾ ਸੀ ਤੁਹਾਨੂੰ ਸਮਝਾਉਣ ਦਾ, ਪਰ ਮੇਰੇ ਤੋਂ ਰਿਹਾ ਨਹੀਂ ਗਿਆ ਬਾਈ। ਜਿੱਥੇ ਕੁਝ ਗਲਤ ਹੁੰਦਾ ਨਾ, ਅੰਦਰੋਂ ਰਿਹਾ ਨਹੀਂ ਜਾਂਦਾ ਬਾਈ। ਗੁਰੂ ਸਾਹਿਬ ਦੇ ਸਿਧਾਂਤ ਨੇ ਬਾਈ, ਆਪਣੇ ਮਾਂ ਪਿਓ ਦੀ ਸੇਵਾ ਕਰ ਲਓ, ਉੱਤੇ ਢੋਈ ਤਾਂ ਹੀ ਮਿਲਣੀ ਆ, ਨਹੀਂ ਤਾਂ ਆਪਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਜਿਹੋ ਜਿਹਾ ਬੀਜ ਰਹੇ ਆ ਨਾ, ਉਹੋ ਜਿਹਾ ਹੀ ਵੱਢਣਾ ਪੈਣਾ।
ਬਿਲਕੁਲ ਵੀਰੇ।
ਸਮਝ ਰਹੇ ਹੋ ਮੇਰੀ ਗੱਲ?
ਹਾਂਜੀ ਹਾਂਜੀ।
ਬਾਕੀ ਕੋਠੀਆਂ ਕਾਰਾਂ ਵੀਰੇ, ਇਹ ਤਾਂ ਨਾਸਵੰਤ ਪਦਾਰਥ ਨੇ, ਅੱਜ ਹੈਗੇ ਆ, ਕੱਲ੍ਹ ਨਹੀਂ ਹੈਗੇ।
ਬਿਲਕੁਲ ਸਹੀ ਕਹਿ ਰਹੇ ਹੋ ਵੀਰੇ ਤੁਸੀਂ।
ਇਹ ਦੁਬਾਰਾ ਵੀ ਆ ਜਾਣਗੇ, ਪਰ ਮਾਂ ਪਿਓ ਨੇ ਕਦੀ ਦੁਬਾਰਾ ਨਹੀਂ ਆਉਣਾ।
ਸਹੀ ਕਹਿ ਰਹੇ ਹੋ ਵੀਰੇ, ਭੁੱਲ ਗਿਆ ਸੀ ਇਹ ਗੱਲ ਮੈਂ। ਮੈਂ ਅੱਗੇ ਤੋਂ ਧਿਆਨ ਰੱਖਾਂਗਾ ਵੀਰੇ।
ਬਾਕੀ ਜੇ ਤੂੰ ਆਪਣੇ ਮਾਂ ਪਿਓ ਦਾ ਧਿਆਨ ਰੱਖੇਗਾ ਨਾ, ਤਾਂ ਮੈਂ ਵੀ ਤੇਰੇ ਨਾਲ ਆ, ਨਹੀਂ ਤਾਂ ਆਪਣੀ ਯਾਰੀ ਖਤਮ ਆ।
ਦੇਖ ਵੀਰੇ, ਆਪਾਂ ਬਾਹਲਾ ਤਾਂ ਨਹੀਂ ਜਾਣਦੇ ਇੱਕ ਦੂਜੇ ਨੂੰ, ਪਰ ਮੈਂ ਕੋਸ਼ਿਸ਼ ਕੀਤੀ ਹੈ ਕਿ ਸਮਾਜ ਨੂੰ ਇੱਕ ਸੋਹਣਾ ਜਿਹਾ ਮੈਸੇਜ ਦੇ ਦਈਏ। ਬਾਕੀ ਜੇ ਮੈਂ ਕੁਝ ਗਲਤ ਕਹਿ ਗਿਆ ਹੋਵਾਂ ਤਾਂ ਮੈਨੂੰ ਮਾਫ ਕਰ ਦਿਓ ਬਾਈ।
ਵੀਰੇ, ਮਾਫੀ ਵਾਲੀ ਕੋਈ ਗੱਲ ਨਹੀਂ, ਤੁਸੀਂ ਮੈਨੂੰ ਸਹੀ ਸਮਝਾਇਆ, ਅੱਗੇ ਤੋਂ ਮੈਂ ਧਿਆਨ ਰੱਖਾਂਗਾ।
ਬਾਕੀ ਹੁਣ ਤੁਹਾਨੂੰ ਪਤਾ ਹੀ ਹੈ ਤੁਸੀਂ ਕੀ ਕਰਨਾ।
ਵਾਹਿਗੁਰੂ ਵਾਹਿਗੁਰੂ।
ਆਓ ਪਾਪਾ ਜੀ, ਅੰਦਰ ਚੱਲੀਏ, ਰੋਟੀ ਖਾਈਏ, ਚਲੋ ਆਓ।
ਤੂੰ ਇਸ ਟਾਈਮ ਇੱਥੇ?
ਹਾਂਜੀ, ਚਲੋ।
ਉਹ ਕੰਮ ਤੇ ਨਹੀਂ ਗਿਆ?
ਹੁੰਦੇ ਰਹਿਣੇ ਆ ਕੰਮ, ਕੰਮ ਦੀ ਛੱਡੋ, ਚਲੋ ਅੰਦਰ ਚੱਲੀਏ, ਰੋਟੀ ਖਾਈਏ, ਚਲੋ ਉੱਠੋ।
ਮੈਂ ਇੱਥੇ ਹੀ ਆ, ਠੀਕ ਆ।
ਉਹ ਨਹੀਂ ਨਹੀਂ, ਅੱਜ ਤੋਂ ਬਾਅਦ ਤੁਸੀਂ ਇੱਥੇ ਨਹੀਂ ਆਉਣਾ। ਸ਼ਾਮ ਨੂੰ ਸਵੇਰ ਨੂੰ ਗੇੜਾ ਮਾਰਨ ਆਇਆ ਕਰੋ, ਮੈਂ ਤੁਹਾਡੇ ਨਾਲ ਟਾਈਮ ਦਿਆ ਕਰਾਂਗਾ, ਤੁਸੀਂ ਅੰਦਰ ਮੇਰੇ ਨਾਲ ਬਹਿਣਾ ਵਾ।
ਦੁਨੀਆ 'ਤੇ ਹਰ ਚੀਜ਼ ਦੁਬਾਰਾ ਮਿਲ ਸਕਦੀ ਹੈ, ਪਰ ਖੋਏ ਹੋਏ ਮਾਂ-ਬਾਪ ਨਹੀਂ। ਤੇ ਇਹ ਕਦਰ ਸਿਰਫ ਉਹਨੂੰ ਹੁੰਦੀ ਹੈ ਜਿਹਦੇ ਸਿਰ 'ਤੇ ਮਾਪਿਆਂ ਦਾ ਹੱਥ ਨਾ ਰਹੇ। ਇਸ ਕਰਕੇ ਜਿੰਨਾ ਚਿਰ ਮਾਪੇ ਜਿਉਂਦੇ ਨੇ, ਉਹਨਾਂ ਦੀ ਕਦਰ ਕਰ ਲਓ। ਉਸ ਤੋਂ ਬਾਅਦ ਕਿਸੇ ਨੇ ਨਹੀਂ ਪੁੱਛਣਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਇੱਕ ਹੋਰ ਵਧੀਆ ਮੈਸੇਜ ਸਮਾਜ ਦੇ ਲਈ ਲੈ ਕੇ ਹਾਜ਼ਰ ਹੋਏ ਹਾਂ। ਅੱਜ ਬਹੁਤ ਹੀ ਘੈਂਟ ਕੰਮ ਕੀਤਾ, ਕਿਉਂਕਿ ਅੱਜ ਪਹਿਲੀ ਵਾਰੀ ਕੋਈ ਗੈਟਅਪ ਲਿਆ, ਉਹ ਵੀ ਭਾਜੀ ਨੇ। ਦੇਖੋ ਭਾਜੀ ਹੁਣ ਜਵਾਨ ਹੋ ਗਏ ਨਾ, ਥੋੜੀ ਦੇਰ ਪਹਿਲਾਂ ਤੁਹਾਨੂੰ ਲੱਗ ਰਿਹਾ ਸੀ ਨਾ ਬਜ਼ੁਰਗ ਨੇ, ਬਜ਼ੁਰਗ ਨਹੀਂ ਹੈਗੇ ਅਜੇ ਭਾਜੀ, ਜਵਾਨ ਨੇ, 25 ਕੁ ਸਾਲ ਦੇ ਹੋਏ ਨੇ ਅਜੇ, ਦੋ ਵਾਰੀ ਲਾ ਲਓ। ਤੇ ਭਾਜੀ ਨੇ ਬਹੁਤ ਸੋਹਣਾ ਰੋਲ ਕੀਤਾ ਤੇ ਭਾਜੀ ਦਾ ਬਹੁਤ ਬਹੁਤ thank you, ਜਿਹੜੇ ਸਾਡੇ ਤੋਂ ਗਾਲਾਂ ਗੂਲਾਂ ਖਾ ਲੈਂਦੇ ਨੇ ਵੀਡੀਓ ਦੇ ਵਿੱਚ ਤੇ ਹੱਸਦੇ ਰਹਿੰਦੇ ਨੇ। ਭਾਈ ਹੱਸ ਕੇ ਦਿਖਾਇਓ।
ਠੀਕ ਹੈ ਭਾਜੀ, ਬਸ।
ਭਾਈ ਕਿੱਦਾਂ ਲੱਗ ਰਿਹਾ ਮੇਰੇ ਨਾਲ ਵੀਡੀਓ ਬਣਾ ਕੇ?
ਬਹੁਤ ਵਧੀਆ ਲੱਗ ਰਿਹਾ ਵੀਰੇ।
ਤੇ ਜਨਤਾ ਨੂੰ ਕੀ ਕਹਿਣਾ ਚਾਹੋਗੇ?
ਜਨਤਾ ਨੂੰ ਕਹਿਣਾ ਚਾਹਾਂਗੇ, ਸਾਡੀਆਂ ਵੀਡੀਓ ਲਾਈਕ ਐਂਡ ਸ਼ੇਅਰ ਕਰੋ।
ਤੇ ਤਾਂ ਕਿ ਸਮਾਜ ਦੇ ਵਿੱਚ ਵਧੀਆ ਚੀਜ਼ਾਂ ਫੈਲ ਸਕਣ।
ਹਾਂਜੀ ਹਾਂਜੀ, ਚੰਗਾਈ ਫੈਲ ਸਕੇ।
ਵੈਰੀ ਗੁੱਡ ਭਾਜੀ। ਤੁਸੀਂ ਕੀ ਕਹਿਣਾ ਚਾਹੋਗੇ ਭਾਜੀ?
ਭਾਜੀ, ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਕੋਲੈਬੋਰੇਟ ਨੂੰ ਕਰ ਦਿਆ ਕਰੋ, ਹੋਰ ਕੋਈ ਗੱਲ ਨਹੀਂ। ਨਹੀਂ ਤਾਂ ਰੌਲਾ ਪਾਣਾ, ਮੈਨੂੰ ਕੋਲੈਬੋਰੇਟ ਨਹੀਂ ਕੀਤਾ, ਕੋਲੈਬੋਰੇਟ ਨਹੀਂ ਕੀਤਾ।
ਬਿਲਕੁਲ ਠੀਕ ਆ ਭਾਜੀ। ਭਾਜੀ ਉਹਨਾਂ ਦੀ ਆਈਡੀ ਨੂੰ ਫੋਲੋ ਜ਼ਰੂਰ ਕਰੋ, ਓਮਕਾਰ ਸਿੰਘ ਸਤਿੰਦਰ ਬਜਾਜ। ਭਾਈ ਤੁਸੀਂ ਵੀ ਚਲਾਉਂਦੇ ਹੋ ਆਈਡੀ?
ਹਾਂਜੀ ਹਾਂਜੀ, ਚਲਾਉਂਦੇ ਹਾਂ।
ਬਜ਼ੁਰਗਾਂ ਨੂੰ ਕੀ ਲੋੜ ਪਈ ਆ ਭਾਜੀ ਇਹ ਚੀਜ਼ਾਂ ਕਰਨ ਦੀ? ਪਾਰਕ 'ਚ ਬੈਠੋ, ਪਾਠ ਪੂਜਾ ਕਰੋ, ਵਾਹਿਗੁਰੂ ਵਾਹਿਗੁਰੂ ਕਰੋ, ਹਨਾ?
ਬਿਲਕੁਲ ਬਿਲਕੁਲ ਜੀ, ਵੱਡਿਆਂ ਦਾ ਆਸ਼ੀਰਵਾਦ।
ਭਾਈ ਦੀ ਆਈਡੀ ਦਾ ਨਾਮ ਕੀ ਆ?
ਮੇਰੇ ਆਤਮਜੀਤ ਸਿੰਘ।
ਆਤਮਜੀਤ ਸਿੰਘ। ਭਾਈ ਮੈਂ ਥੱਲੇ ਮੈਂਸ਼ਨ ਕਰੂੰਗਾ, ਜ਼ਰੂਰ ਫੋਲੋ ਕਰਿਓ। ਤੇ ਦੂਜੀ ਗੱਲ, ਅਸੀਂ ਤੁਹਾਨੂੰ ਵਧੀਆ ਮੈਸੇਜ ਜ਼ਰੂਰ ਦਿੰਦੇ ਆ, ਨਾਲ ਨਾਲ ਤੁਸੀਂ ਸਾਡਾ YouTube channel ਵੀ ਫੋਲੋ ਕਰ ਲਓ, ਤਾਂ ਕਿ ਤੁਸੀਂ LED ਤੇ ਲਾ ਕੇ ਜਾਂ ਬੱਚਿਆਂ ਨੂੰ ਦਿਖਾ ਸਕੋ। ਕਈ ਵਾਰੀ Facebook ਤੇ ਵੀਡੀਓ ਫਾਈਂਡ ਆਊਟ ਨਹੀਂ ਹੁੰਦੀ ਆ, ਤਾਂ ਤੁਸੀਂ ਉਹਦੇ ਉੱਤੇ YouTube ਤੇ ਦੇਖ ਸਕਦੇ ਹੋ। YouTube channel ਦਾ ਨਾਮ ਹੈਗਾ Surinder Singh Page. ਇੱਦਾਂ ਹੀ ਪਿਆਰ ਦਿੰਦੇ ਰਹੋ, ਤੁਹਾਡੇ ਲਾਈਕ ਸ਼ੇਅਰ ਦੀ ਲੋੜ ਹੈ। ਉਸ ਤੋਂ ਬਾਅਦ ਇੱਕ ਹੋਰ ਵਧੀਆ ਵੀਡੀਓ ਤਿਆਰ ਹੋ ਕੇ ਤੁਹਾਡੇ ਸਾਹਮਣੇ ਆ ਰਹੀ ਹੈ। ਕਿਉਂ ਭਾਜੀ, ਆਊਗੀ?
ਬਿਲਕੁਲ ਜੀ, ਆਏਗੀ ਬਿਲਕੁਲ ਆਵਾਂਗੇ ਜੀ।
ਤੁਸੀਂ ਵੀਡੀਓ 'ਚ ਆਓਗੇ? ਅਗਲੀ ਵਾਰ ਤੁਹਾਨੂੰ ਬੱਚਾ ਬਣਾਵਾਂਗੇ।
ਠੀਕ ਹੈ ਜੀ, Okay ਜੀ।
<laughs> Thank you so much, thank you.